ਹਾਂ।
ਲੈ ਵੀ ਖਾਨ।
ਤਾਰੀ ਕਲਿਆਣਾ ਵਾਲਾ, ਬੜਾ ਚਾਅ ਚੜ੍ਹਿਆ ਯਾਰ ਜਦੋਂ ਪਿਛਲੇ ਦਿਨੀਂ ਕਲਿਆਣੀ ਗਰਾਊਂਡਾਂ 'ਚ ਦਿਸਿਆ। ਇੱਕ ਵਾਰੀ ਤਾਰੀ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਇਹ ਪਹਿਲੀਆਂ 'ਚ ਅੱਜ ਵੀ ਸਰੀਰ ਮੇਰੇ ਵੀਰੋ ਜਿਹੜਾ, ਜਦੋਂ ਪਹਿਲੀਆਂ 'ਚ ਤਾਰੀ ਦਾ ਸਰੀਰ ਹੁੰਦਾ ਸੀਗਾ ਤੇ ਸਾਡੇ ਉਸਤਾਦ ਰੁਪਿੰਦਰ ਹੋਣੀਂ ਸਿਫਤ ਕਰਦੇ ਸੀ ਵੀ ਆਹ ਮੁੰਡੇ ਦਾ ਸਰੀਰ ਗੁੰਦਿਆ ਪਿਆ, ਕੀਤੀ ਹੋਈ ਮਿਹਨਤ, ਸਰੀਰ ਜਿਹੜਾ ਗਵਾਹੀ ਭਰਦਾ ਤੇ ਤਾਰੀ ਦਾ
ਆ ਗਈ ਹੈ ਔਰ ਖੱਬੇ ਹੱਥ ਟੀਮ ਜਿਹੜੀ ਮੇਰੇ ਵੀਰੋ ਬਾਪੂ ਜਸਕਰਨ ਸ਼ਾਹ ਕਬੱਡੀ ਕਲੱਬ ਕਲਿਆਣ ਸੁੱਖੇ ਦੀ ਟੀਮ ਹੈ। ਲਓ ਤੋਤਾ ਗੋਨਿਆਣਾ ਮੰਡੀ ਦੇ ਲਾਗੇ ਕਰਕੇ ਜੀਦਾ ਪਿੰਡ, ਆਓ ਸਾਹਮਣੇ ਮੇਰੇ ਵੀਰੋ, ਪਰ ਦਬੁਰਜੀ ਵਾਲਾ।
ਬਾਈ ਦਬੁਰਜੀ ਵਾਲਿਆ, ਆਹ ਕੀ ਚੱਕਰ ਜਿਹਾ ਬਣ ਗਿਆ ਯਾਰ? ਮੁੰਡਾ ਰੇਡਾਂ ਪਾਉਂਦਾ ਪਾਉਂਦਾ ਜਾਫ ਲਾਈਨ ਦੇ ਵਿੱਚ ਖੜ੍ਹ ਗਿਆ। ਇਹ ਕਬੱਡੀ ਨੂੰ ਬੜਾ ਪਿਆਰ ਕਰਦਾ ਹੈ, ਇਹ ਐਕਸ਼ਨ ਵੀ ਕਰਦਾ ਹੈ ਤੇ ਕਦੇ ਕਦੇ ਐਨ ਸਿਰੇ ਦੀਆਂ ਗੱਲਾਂ ਕਰ ਜਾਂਦਾ, ਹਾਸੇ ਖੇੜੇ ਵਾਲੀਆਂ ਗੱਲਾਂ ਕਰ ਜਾਂਦਾ ਹੈ। ਲਓ ਤਾਰੀ ਦੀ ਕਬੱਡੀ ਪੈ ਗਈ ਹੈ ਬੂਟਾ ਜੀ।
ਲਓ ਤਾਰੀ ਇਸ ਵੇਲੇ ਕਲਿਆਣਾ ਵਾਲਾ ਮੇਰੇ ਵੀਰੋ, ਨਾਥੇਆਣਾ ਪਿੰਡ ਬੜਾ ਪ੍ਰਸਿੱਧ ਹੈ, ਪਰ ਤਾਰੀ ਕਹਿੰਦੇ ਬੜੇ ਲੰਮੇ ਅਰਸੇ ਬਾਅਦ ਇਹਨਾਂ ਮੈਦਾਨਾਂ ਵਿੱਚ ਆਇਆ ਹੈ। ਫੇਰ ਵਾਪਸੀ ਕਰ ਦਿੱਤੀ ਇਸ ਨੌਜਵਾਨ ਨੇ। ਲਓ ਸਾਹਮਣੇ ਨੌਜਵਾਨ ਅਗਲੀ ਰੇਡ ਦੇ ਵਿੱਚ ਆ ਜਾਣ। ਲਓ ਕਾਲਾ ਕਹਿੰਦੇ ਨਾਥੇ ਵਾਲੀਆਂ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਗੋਪੀ ਤਿਆਰ, ਤੇਜੀ ਤਿਆਰ, ਪਰ ਦਬੁਰਜੀ ਵਾਲਾ, ਵਾਹ ਓਏ ਦਬੁਰਜੀ ਵਾਲਾ ਦੀਪ ਹੈ, ਮਾਝੇ ਦੀ ਧਰਤੀ ਦਾ ਨੌਜਵਾਨ।
ਪੱਟੂ ਨੂੰ ਬਾਹਲਾ ਤਜਰਬਾ ਰੇਡਾਂ ਪਾਉਣ ਦਾ ਵੀ ਤੇ ਜੱਫੇ ਲਾਉਣ ਦਾ ਵੀ। ਕਿਉਂ ਵੀ ਗੱਲ ਏਦਾਂ ਹੀ ਹੈ ਕਰਨ? ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਤਾਰੀ, ਆਹ ਮੁੰਡੇ ਦੀਆਂ ਰੇਡਾਂ ਤੇ ਜਦੋਂ ਪਿਛਲੇ ਸਮੇਂ ਦੀ ਝਾਤ ਮਾਰੀਏ ਤੇ ਮੁੰਡਾ ਸਿਰਾ ਕਰਵਾਉਂਦਾ ਰਿਹਾ। ਆਓ ਇੱਥੇ ਰੱਖ ਨਹੀਂ ਰੀਸਾਂ, ਪਰ ਤਾਰੀ।
ਤਾਰੀ, ਲੈ ਵੀ ਦੀਪੂ।
ਬਾਪੂ ਜਸਕਰਨ ਸ਼ਾਹ ਜੀ ਜੀਦੇ ਵਾਲੇ ਹੈ, ਆਹ ਟੀਮ ਦੇ ਮੇਨ ਸਪਾਂਸਰਸ ਮੇਰੇ ਵੀਰਿਓ। ਲਓ ਸਾਹਮਣੇ ਕਬੱਡੀ ਤੋਤੇ ਦੀ ਹੈ, ਗਿੰਦੀ ਉਗੋਕਿਆਂ ਵਾਲਿਆ, ਮੁੰਡਾ ਇੰਗਲੈਂਡ ਖੇਡਿਆ, ਦੀਪ ਦਬੁਰਜੀ ਦੇ ਐਕਸ਼ਨ। ਹੁਣ ਕਹਿੰਦੇ ਜੱਫੇ ਲਾ ਪਾਉਣਗੇ ਕਿ ਨਹੀਂ? ਆਓ ਵੇਖੋ ਤੋਤਾ, ਐਕਸ਼ਨ ਕਰਨਾ ਹੁਣ, ਬਾਪੂ ਨੇ ਕਿਹਾ ਸੀ <laughs> ਐਕਸ਼ਨ।
ਮੈਂ ਬੇਨਤੀ